ਨਹੀਂ ਕਵਾਂਗਾ ਸਭ ਅ, ਲੋਕਾਂ ਨੂੰ। ਮੈਂ ਤਾਂ ਇਸੇ ਸਰਜ਼ਮੀਨ ਦਾ ਜੰਮਿਆ, ਲ- ਪੁਰਾਣੀ ਸਬਜ਼ੀ ਮੰਡੀ ਲੁਧਿਆਣੇ ਦਾ, ਕਪੂਰਥਲਾ ਦਾ, ਤੇ ਅ, ਫਿਰ ਮੈਂ ਯੂ ਐਸ ਚਲ ਗਿਆ ਸੀਗਾ ਅਬਾਊਟ ਆਪਣੀ ਟੀਨੇਜ 'ਚ, ਐਂਡ ਫਿਰ ਅ, ਮੈਂ ਪਿਛਲੇ ਪੱਚੀ ਸਾਲ ਦਾ ਮਤਲਬ ਜਿ- ਜਿੱਥੇ ਜਿੱਥੇ ਲੋੜ ਪੈਂਦੀ, ਅਫਗਾਨਿਸਤਾਨ, West Africa, Middle East, South America, ਜਿੱਥੇ ਜਿੱਥੇ ਲੋੜ ਪਈ ਹੈ, ਬਾਲਕਨਸ 'ਚ, ਕੋਸੋਵੋ 'ਚ, ਫਿਰ ਯੂਕਰੇਨ। ਹੁਣ ਤਾਂ ਜਿੱਥੇ ਰ- ਜਿਵੇਂ ਬਾਬਾ ਨਾਨਕ ਦੀ ਜਿਵੇਂ ਆਵਾਜ਼ ਆਉਂਦੀ ਹੈ, ਜਿੱਥੇ ਚੱਲ ਚੱਲ ਚਲੋ, you know ਥੋੜ੍ਹੀ ਸੇਵਾ ਕਰ ਲਓ, ਤਾਂ ਤੁਰ ਪੈਂਦੇ ਨੇ ਬਸ। I am very grateful. ਇਹ ਗਵਰਨਮੈਂਟ ਆਫ ਕੈਲੀਫੋਰਨੀਆ the award ਸੀਗਾ ਤੇ ਇੱਕ ਯੂਨੀਵਰਸਿਟੀ ਦਾ। ਅ, ਮੇਰਾ ਤਾਂ ਮੈਸੇਜ ਇਹੀ ਹੈ ਕਿ ਵੀ should remember ਕਿ ਜਿਹੜਾ ਕੰਟਰੀ ਇੰਨੀ ਮੁਸ਼ਕਿਲ ਚੋਂ ਗੁਜ਼ਰ ਰਿਹਾ, ਜਿਹਦੇ ਤੇ ਹਮਲਾ ਹੋਇਆ, ਜਿਹਦਾ ਕੱਲ੍ਹ ਦਾ ਪਤਾ ਨਹੀਂ, ਅੱਜ ਦਾ ਪਤਾ ਨਹੀਂ, ਉਹ ਵੀ ਦੁਨੀਆ ਦੇ ਬਾਰੇ ਸੋਚ ਰਿਹਾ, ਉਹ ਵੀ ਲੋਕਾਂ ਨੂੰ ਆਪਣਾ ਅ, ਜ- ਜਿੰਨਾ ਵੀ ਐਕਸਟਰਾ ਅਨਾਜ ਦੇਣ ਨੂੰ ਤਿਆਰ ਹੈ, ਫ੍ਰੀ ਚ ਦੇਣ ਨੂੰ ਤਿਆਰ ਹੈ, ਬਿਲਕੁਲ ਅ, ਬਗੈਰ ਕੁਛ ਲਏ। ਤਾਂ ਅ, ਇਹ ਤਾਂ ਸ- ਸਾਡੇ ਤੋਂ ਇੰਨਾ ਤਾਂ ਬਣਦਾ ਕਿ ਉਹਨਾਂ ਦੀ ਸ- ਨਾਲ ਆਪਣਾ ਸੋਲੀਡੈਰਿਟੀ ਦੇਈਏ, ਉਹਨਾਂ ਦੇ ਨਾਲ ਖੜੀਏ, ਜਿੰਨਾ ਵੀ ਉਹਨਾਂ ਦਾ ਮਤਲਬ ਹੈਲਪ ਕਰ ਸਕਦੇ, ਪ੍ਰਚਾਰ ਕਰ ਸਕਦੇ, ਉਹ ਐਟਲੀਸਟ ਆਪਾਂ ਬੈਲੈਂਸਡ ਅਪਰੋਚ ਨਾਲ ਉਹਨਾਂ ਨੂੰ ਸਪੋਰਟ ਦਈਏ। ਤਾਂ ਇਹ ਇਹ ਮੇਰੀ ਐਫਰਟ ਹੈ। ਐਂਡ ਜਿਵੇਂ ਮੈਂ ਕਿਹਾ ਸੀ ਭਾਈ ਸਾਹਿਬ ਨੂੰ, ਹੁਣ ਮੈਂ ਗਿਆ Ukraine, it was quite dangerous. ਅਸੀਂ ਬੰਕਰ 'ਚ ਸੀਗੇ ਸੱਤ ਘੰਟੇ। Train also has to check ਕਿ ਕੋਈ ਡਰੋਨ ਜਾਂ ਕੋਈ ਹਮਲਾ ਰਾਕਟ ਦਾ ਨਹੀਂ ਹੋ ਰਿਹਾ। ਐਂਡ then ਸਾਰੇ ਜੋ ਕੈਬਨਿਟ ਬੈਠਿਆ ਸੀਗਾ ਦੁਪਹਿਰੇ with the President, Prime Minister and all of them. ਫਿਰ ਸੈਕਿੰਡ ਹਮਲਾ ਰੂਸ ਦਾ ਹੋ ਰਿਹਾ ਸੀ। ਉਸ ਟਾਈਮ ਤਾਂ ਬਸ ਰੱਬ ਦੇ ਹੱਥ ਸੀ, ਜੇ ਜੇ ਗਿਰ ਗਿਆ, ਗਿਰ ਗਿਆ ਤਾਂ ਖਤਮ। ਮੈਂ ਕਿਹਾ ਚਲੋ, ਜਿੰਨਾ ਉਹ ਡਰਦੇ ਨਾ ਅਸੀਂ ਵੀ ਕਿਉਂ ਡਰੀਏ? ਜੇ ਰੱਬ ਨੇ ਬੁਲਾਇਆ ਹੀ ਇਸ ਟਾਈਮ ਤਾਂ let's go, ਜੇ ਨਹੀਂ ਤਾਂ ਫਿਰ ਜਿੰਨੇ ਜਿੰਨੇ ਹੱਥ ਤੋਂ ਸੇਵਾ ਹੁੰਦੀ, I am still alive, ਤਾਂ ਜਿੰਨੀ ਚੱਲਦੀ ਰਵੇ ਉਨਾ ਅੱਛਾ ਹੈ। ਤੇ I am grateful ਕਿ ਮੈਂ ਵਾਪਸ ਆ ਸਕਿਆ ਲੁਧਿਆਣੇ ਤੋਂ ਸੋਨੂ ਜੀ ਦੇ ਇਨੀਸ਼ੀਏਟਿਵ ਨਾਲ। Thank you so ਮੱਚ ਕਿ ਅ, ਜਿੰਨਾ ਵੀ ਅ, ਮੈਂ ਸਪੋਰਟ ਦੇ ਸਕਦਾ ਹਾਂ, you know ਇਸ ਮੈਸੇਜ ਨੂੰ ਮੈਂ ਕੋਸ਼ਿਸ਼ ਕਰ ਰਿਹਾ ਹਾਂ। ਹਾਂਜੀ।
ਗ੍ਰੇਨ ਫਰੋਮ ਯੂਕਰੇਨ ਪ੍ਰੋਗਰਾਮ ਬਾਰੇ ਸਰ ਥੋੜ੍ਹਾ ਦੱਸੋ, ਕਿਵੇਂ ਚੱਲ ਰਿਹਾ ਸਰ?
ਹਾਂਜੀ, ਗ੍ਰੇਨ ਫਰਮ ਯੂਕਰੇਨ ਇੱਕ ਪ੍ਰੋਗਰਾਮ ਇਸ ਤਰ੍ਹਾਂ ਦਾ ਹੈ ਕਿ this is about, ਦੇਖੋ, ਯੂਕਰੇਨ ਨੂੰ ਪਹਿਲਾਂ ਸਮਝਣ ਦੀ ਲੋੜ ਹੈ। Ukraine bread basket of Europe ਕਿਹਾ ਜਾਂਦਾ ਸੀ, ਜੇ Punjab bread basket of India ਕਿਹਾ ਜਾਂਦਾ ਹੈ, ਉਸ ਤਰ੍ਹਾਂ। ਤਾਂ ਵਾਰ ਤੋਂ ਪਹਿਲਾਂ ਅ, ਤਕਰੀਬਨ ਕਹਿ ਲਓ ਪੰਦਰਾਂ ਤੋਂ ਵੀਹ percent of the world's wheat, corn, sunflower oil, sunflower oil even up to ਪੰਜਾਹ ਪਰਸੈਂਟ ਯੂਕਰੇਨ ਤੋਂ ਜਾਂਦਾ ਸੀ। ਤਾਂ ਉਹ ਵਾਰ ਦੇ ਕਾਰਨ ਆਪਣਾ ਜਿਹੜਾ ਨੇਵਲ ਬਲੌਕੇਡ ਹੋ ਗਿਆ ਰਸ਼ੀਆ ਦੇ ਹਮਲੇ ਦੇ ਬਾਅਦ, ਉਹਦੇ ਉਹ ਸਾਰਾ you know harvest, ਸਾਰਾ ਫਸਲ ਰੌਟ ਹੋਣੀ ਸ਼ੁਰੂ ਹੋ ਗਈ। So the program we came up with, combined with the government, was that uh, we meaning U N, uh, United Nation ਨੇ ਕਿ ਇਹ ਇਹਦਾ ਕੀ ਕੀਤਾ ਜਾਵੇ। ਤਾਂ ਉਹਨਾਂ ਨੇ ਯੂਕਰੇਨ ਨੇ ਕਿਹਾ, ਸਾਨੂੰ ਪੈਸੇ ਦੀ ਕੋਈ ਮੋਹ ਨਹੀਂ, ਸਾਡੀ ਆਪਣੀ ਜਿਵੇਂ ਜ਼ਰੂਰਤਾਂ ਪੂਰੀ ਹੋ ਜਾਣ, ਜੇ ਬਾਕੀ ਜਿਹੜਾ ਹੈ ਤੁਸੀਂ ਫ੍ਰੀ ਚ ਲੈ ਜਾਓ, ਜਿਹੜੇ ਮਜ਼ਲੂਮ, ਜਿਹੜੇ ਮੁਸ਼ਕਿਲ ਮੁਸ਼ਕਿਲਾਂ ਚ ਗੁਜ਼ਰ ਰਹੇ ਦੇਸ਼ ਹੈਗੇ, ਅਫਗਾਨਿਸਤਾਨ ਤੇ ਅਫਰੀਕਾ ਤੇ ਬਾਕੀ, ਉਹਨਾਂ ਨੂੰ ਵੰਡ ਦਿਓ। ਤਾਂ ਇਹ ਪੱਚੀ ਮਿਲੀਅਨ ਡਾਲਰ ਪਰ ਪਰ ਬਾਰਜ ਜਾਂਦਾ। ਤਾਂ U S and Europe said ਕਿ we will support cost of freight and shipping, and ਹੁਣ ਤੱਕ about ten countries, um, mostly African countries, and then uh, ਇੱਕ ਦੋ ਜਿਹੜੇ Afghanistan and certain areas of Asia, ਉੱਥੇ ਤੱਕ ਪਹੁੰਚ ਚੁੱਕਿਆ, and uh, more will be done. Uh, transition transit because of the Russia close of the Black Sea ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ, ਐਂਡ ਕੋਸ਼ਿਸ਼ ਤਾਂ ਇਹੀ ਚੱਲ ਰਹੀ ਹੈ ਕਿ ਜਿੰਨਾ ਹੋ ਸਕੇ ਕੋਈ ਅਨਾਜ ਵੇਸਟ ਨਾ ਹੋਵੇ, ਕੋਈ ਵੀ ਫਸਲ ਵੇਸਟ ਨਾ ਹੋਵੇ।
ਕਿੰਨਾ ਕੁ ਸਰ ਤੁਸੀਂ ਹਾਲ ਤੱਕ ਡੋਨੇਟ ਕਰ ਚੁੱਕੇ ਹੋ?
ਦੋ ਸੌ ਪੱਚੀ ਮਿਲੀਅਨ ਡਾਲਰ ਦੇ nine shipments have gone out.
ਤੇ ਮੇਨ ਮੇਨ ਕਿਹੜੇ ਦੇਸ਼, ਕੰਟਰੀ?
ਤਾਂ ਮੇਨ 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 ਇੱਕ Nigeria, Ethiopia, Eritrea, Kenya and then Afghanistan and Yemen ਨੂੰ ਵੀ ਇੱਕ ਜਾਰੀ, ਯਮਨ ਜਿਹੜਾ ਮਿਡਲ ਈਸਟ ਚ ਵਾਰ ਚ ਗੁਜ਼ਰ ਰਿਹਾ, and then uh, certain other countries in Africa will also be getting it.
Sir, ਫਿਲਸਤੀਨ ਬਾਰੇ ਤੁਹਾਡਾ ਕੀ ਕਹਿਣਾ? ਉੱਥੇ ਹਾਲਾਤ ਬੜੇ ਮਾੜੇ ਨੇ।
ਦੇਖੀਏ, ਜਿੱਥੇ ਵੀ ਕੋਈ ਇਨਸਾਨ ਮੁਸ਼ਕਿਲ ਚ ਗੁਜ਼ਰਦਾ ਹੈ, ਉਹਨੂੰ ਸਪੋਰਟ ਤਾਂ ਦੇਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ you know ਜਿਹੜੇ ਅਕਤੂਬਰ ਸੱਤ ਦੇ ਹਮਲੇ 'ਚ ਚੌਦਾਂ ਸੌ ਇਜ਼ਰਾਈਲੀ ਮਰੇ ਸੀ, ਉਹਨਾਂ ਲਈ ਵੀ ਅਸੀਂ ਹਮਦਰਦੀ ਪੇਸ਼ ਕਰਦੇ ਹਾਂ, ਪਰ ਪਰ ਇਹ ਜਿਹੜਾ ਫਿਲਸਤੀਨ ਤੇ ਗੁਜ਼ਰ ਰਿਹਾ ਤੇ ਫਿਲਸਤੀਨੀਅਨਸ ਤੇ ਰੋਜ਼ ਦਾ ਗੁਜ਼ਰ ਰਿਹਾ, it is too much in my opinion. ਇਹ ਕੋਈ ਠੀਕ ਨਹੀਂ ਹੈ, ਇਨਸਾਨੀਅਤ ਦੇ ਤੌਰ ਤੇ ਠੀਕ ਨਹੀਂ ਹੈ, and I would just support ਕਿ ਹੁਣ ਇਹ ਰੁਕ ਜਾਣਾ ਚਾਹੀਦਾ, ਚਾਹੇ ਚਾਹੇ ਬਾਅਦ ਚ ਸੋਲਵ ਕਰਨ। I don't want to get too away from Ukraine, but ਜੇ ਸੋਲਵ ਹੋ, ਉਹ ਬਾਅਦ ਚ ਹੋਵੇ, ਲੇਕਿਨ at least I want to say ਕਿ ਉਹ ਵੀ ਸਫਰ ਨਹੀਂ ਹੋਣੇ ਚਾਹੀਦੇ।
ਤੇ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਹੈ ਕਿ ਯੂਕਰੇਨ ਦਾ ਪ੍ਰੋਗਰਾਮ ਚੱਲ ਰਿਹਾ, ਕੀ ਅਪੀਲ?
ਮੈਂ ਇਹੀ ਕਹਾਂਗਾ ਕਿ ਯੂਕਰੇਨ ਨੂੰ ਯੂਕਰੇਨ ਨੂੰ ਸਮਝਣ ਕਿ ਉਹ ਵੀ ਇੱਕ ਅਮੀਰ ਮੁਲਕ ਨਹੀਂ, ਮੀਡੀਅਮ ਲੈਵਲ ਗਰੁੱਪ ਹੈ। ਮੈਂ ਇੰਨਾ ਨਹੀਂ ਕਹਾਂਗਾ ਗਰੀਬ ਮੁਲਕ ਹੈ, ਪਰ ਮਿਡਲ ਲੈਵਲ, ਉਹ ਉਹਨਾਂ ਦੀ ਵੀ ਆਸ਼ਾ ਅਭਿਲਾਸ਼ਾ ਹੈ ਕਿ ਉਹ ਵੀ ਫਰਾਂਸ ਵਰਗੇ ਜਾਂ ਮਤਲਬ ਯੂਕੇ ਵਰਗੇ ਰਿਚਰ ਕੰਟਰੀ ਬਣ। ਉਹ ਇਹ ਉਹਨਾਂ ਦੀ ਚਾਹਤ, ਉਹਨਾਂ ਦੀ ਅਭਿਲਾਸ਼ਾ ਹੀ ਸੀਗੀ ਜਿਹੜਾ ਉਹਨੂੰ ਕ੍ਰਸ਼ ਕਰਨ ਨੂੰ ਰਸ਼ੀਆ ਨੇ ਹਮਲਾ ਕੀਤਾ। ਉਹਨਾਂ ਨੂੰ ਸਮਝਣਾ as a Punjabi, as a Indian ਬਹੁਤ ਜ਼ਰੂਰੀ ਹੈ ਕਿ ਇਹ ਹਮਲਾ ਇਸ ਕਾਰਨ ਹੋਇਆ। ਦੂਜੀ ਗੱਲ ਹੈ ਕਿ ਆਪਾਂ ਇਹ as Indians or as Punjabis understand and appreciate ਕਿ ਇੰਨੀ ਇੰਨੀ ਮੁਸ਼ਕਿਲਾਂ ਤੋਂ ਗੁਜ਼ਰਦੇ time we it is willing to help other people. ਇਹ ਤਾਂ ਬਹੁਤ
ਇੱਕ ਗੱਲ ਲਾਸਟ ਹੈ ਜੀ, ਦੇਖੋ ਜੋ ਵੀ ਹੈ।
ਕੰਟਰੀਜ਼ ਨੂੰ ਹੋਇਆ, ਕਿਉਂਕਿ ਇੱਕ ਵੱਡਾ ਤਬਕਾ ਜਿਹੜਾ ਵਾ ਸਟੂਡੈਂਟ ਦਾ, ਉਹ ਯੂਕਰੇਨ ਸੀਗਾ ਇੰਡੀਆ ਤੋਂ ਰਿਲੇਟਡ।
ਦੇਖੋ ਜੀ, ਇੰਡੀਆ ਦੇ ਬਾਈ ਹਜ਼ਾਰ ਸਟੂਡੈਂਟਸ ਉੱਥੇ ਸੀਗੇ ਇੱਕ ਟਾਈਮ ਤੇ, ਮੈਡੀਕਲ ਕਰਦੇ ਜਾਂ medical plus engineering and all that। ਤਾਂ ਉਹ ਤਾਂ ਮੋਸਟਲੀ ਬਾਹਰ ਆ ਗਏ ਨੇ, ਅਮ ਕੁਝ ਵਾਪਸ ਕੋਸ਼ਿਸ਼ ਕਰ ਰਹੇ ਨੇ, ਕੋਈ ਇਨ ਦਾ ਨਾਰਥ ਸਾਈਡ ਜਿਹੜਾ ਅਵੇ ਫਰੋਮ ਰਸ਼ੀਅਨ ਬਾਰਡਰ ਹੈ, ਵਾਪਸ ਆ ਰਹੇ। ਤਾਂ ਦੇਖੋ, ਪਹਿਲਾ ਲਾਸ ਤਾਂ ਯੂਕਰੇਨੀਅਨਸ ਦਾ ਹੀ ਹੈ, ਠੀਕ ਹੈ, let's not forget. ਪਹਿ ਪਹਿਲੀ ਗੱਲ ਤਾਂ ਫੋਕਸ ਆਪਾਂ ਯੂਕਰੇਨ ਤੇ ਯੂਕਰੇਨੀਅਨਸ ਦਾ ਕਰੀਏ। ਦੂਜਾ, ਜਿਹੜੇ ਵੀ ਉੱਥੇ ਮੁਲਕਾਂ ਤੋਂ ਰਹਿੰਦੇ ਸੀਗੇ ਉਹ ਜਾਂ ਪੜ੍ਹਦੇ ਸੀਗੇ ਉਹ, you know, you can imagine ਬਾਈ ਹਜ਼ਾਰ students means ਬਾਈ ਹਜ਼ਾਰ families of India. Yeah, that is a huge number, you know. Ukraine ਦਾ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਬੜਾ ਓਪਨ ਕੰਟਰੀ ਸੀ ਤੇ ਮੈਂ ਤਾਂ ਉੱਥੇ ਪੰਜ ਛੇ ਸਾਲ, like I've been there and I've noticed ਕਿ they are not racist। ਉਹ ਬੜੇ ਮਤਲਬ ਪਿਆਰ ਨਾਲ ਹਰੇਕ, ਕੋਈ ਅਫਰੀਕਨ ਹੋਵੇ, ਕੋਈ ਇੰਡੀਅਨ ਹੋਵੇ, ਕੋਈ ਵੀ, ਜਿਵੇਂ ਕਈ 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 ਕੰਟਰੀਜ਼ 'ਚ ਹੁੰਦਾ ਰੇਸਿਜ਼ਮ ਹੁੰਦਾ, ਇਹ they are not like that. They ਬੜੇ ਓਪਨ ਦਿਲ ਦੇ, ਓਪਨ, ਮਤਲਬ ਤੁਹਾਨੂੰ ਬੜੇ ਪਿਆਰ ਨਾਲ, ਮਾਨਵਤਾ ਨਾਲ, ਮੁਹੱਬਤ ਨਾਲ ਮਿਲਦੇ ਸੀ। ਤਾਂ ਲਾਸ ਤਾਂ ਦੁਨੀਆ ਦਾ ਹੈ, let's call it that, ਕਿ ਕਿ ਜਿਹੜਾ ਇਹ ਇਹ ਇੱਕ ਇੱਕ ਮਿਸਾਲ ਦੇ ਤੌਰ ਤੇ ਕੰਟਰੀ, ਇੱਕ ਲੋਕ ਹੈ ਜਿਹੜੇ ਸਭ ਨਾਲ ਪ੍ਰੇਮ ਨਾਲ, ਪਿਆਰ ਨਾਲ ਰਹਿੰਦੇ ਸੀ ਔਰ ਉਹਨਾਂ ਤੇ ਇਸ ਤਰ੍ਹਾਂ ਦਾ ਹਮਲਾ ਹੋਇਆ, ਤੇ we should all be praying, ਅਰਦਾਸ ਤਾਂ ਕਰੀਏ ਕਿ they should recover and come back to ਮਤਲਬ ਸੈਲਫ ਗਵਰਨੈਂਸ ਐਂਡ ਇੰਡੀਪੈਂਡੈਂਸ। ਆਪਣਾ ਜਿਵੇਂ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਲੜਾਈ ਸੀ, ਇਹ ਉਹਨਾਂ ਦੀ ਆਜ਼ਾਦੀ ਲੜਾਈ ਹੈ। ਇਹ ਆਪਾਂ ਬਾਕੀ ਬਾਅਦ ਦੇ ਮੁਲਕ, ਬਾਅਦ ਦੀ ਲੜਾਈਆਂ ਨੂੰ ਕਨਫਿਊਜ਼ ਨਾ ਕਰੀਏ। ਇਹ ਉਹਨਾਂ ਦੀ ਆਜ਼ਾਦੀ ਤੇ ਹਮਲਾ ਹੈ, ਤਾਂ ਐਂਡ ਉਹਦੇ ਬਾਵਜੂਦ ਵੀ ਦੁਨੀਆ ਦੀ ਹੈਲਪ ਕਰਨਾ ਚਾਹੁੰਦੇ ਨੇ। I just want to support them hundred percent and ਮੈਂ ਇਹੀ ਰਿਕੁਐਸਟ ਕਰਦਾ ਕਿ ਅਸੀਂ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਸਹਾਨੁਭੂਤੀ ਦਈਏ ਤੇ ਸਪੋਰਟ ਦਈਏ।
ਸਰ, ਤੁਹਾਡੀ ਜਿਹੜੀ ਬੁੱਕ ਲਿਖੀ ਹੈ, ਇਹਦੇ ਵਿੱਚ ਕੀ ਮੈਸੇਜ?
ਹਾਂਜੀ ਮੈਡਮ, ਇਹ ਤਾਂ ਬੁੱਕ ਇੱਕ ਤਾਂ this is a book of my life of service around the world, ਉਹ ਤੁਸੀਂ ਦੇਖ ਲਓ। ਤੇ ਦੂਜਾ ਇਹ ਤਾਂ ਪੋਇਟਰੀ ਬੁੱਕ ਹੈ। This is a book of, ਮੈਂ ਲਿਖਦਾ ਵੀ ਹਾਂ, ਮੈਂ ਮਤਲਬ ਜਿੱਥੇ ਜਿੱਥੇ ਗਿਆ ਉਹਨਾਂ ਦੀ ਜ਼ਬਾਨਾਂ ਸਿੱਖ ਲਈਆਂ। ਤਾਂ ਇਹ ਮੇਰੀ ਬੁੱਕ ਡੈਡੀਕੇਟ ਟੂ ਅਫਗਾਨਿਸਤਾਨ ਹੈ।
ਕਿੰਨੀਆਂ ਲੈਂਗੁਏਜਸ?
ਮੈਂ ਸੱਤ ਜ਼ਬਾਨਾਂ ਜਾਣਦਾ, ਜਿਵੇਂ ਰੂਸੀ, ਪਰਸ਼ੀਅਨ, ਫਾਰਸੀ, ਸਪੈਨਿਸ਼, ਫ੍ਰੈਂਚ, ਬਾਕੀ ਆਪਣੀ ਪੰਜਾਬੀ, ਹਿੰਦੀ, ਉਰਦੂ ਲਿਖਣੀ ਪੜ੍ਹਨੀ ਸਭ ਜਾਣਦਾ ਹੈ।
ਤੁਹਾਡੇ ਸਰ ਕਰੰਟ ਟਾਈਟਲ ਇਹ ਵਾਲੇ ਕਿ ਕੈਲੀਫੋਰਨੀਆ?
ਤੇ ਆ ਇਹ ਮੇਰਾ ਕਰੰਟ ਅਵਾਰਡ ਸੀ ਦੋਵੇਂ, ਤੇ ਟਾਈਟਲ ਇਹ ਪਿੱਛੇ ਹੈਗਾ ਅੰਬੈਸਡਰ, ਤੇ ਬਾਕੀ ਬਸ ਲੋਕਾਂ ਦੀ ਸੇਵਾਦਾਰ ਮੰਨ ਲਓ ਤੁਸੀਂ। ਸੇਵਾ ਆਪਾਂ ਪੰਜਾਬੀ ਹੋ ਕੇ ਆਪਣਾ ਇੰਨਾ ਟਾਈਟਲ ਟੂਟਲ ਨਹੀਂ ਲਿਖਦੇ, ਬਸ ਇਨਸਾਨ ਹੈ ਤਾਂ ਇਨਸਾਨੀਅਤ ਕਰਦੇ ਇਨਸਾਨ।